ਸਰ, ਰਾਤ ਜਿਹੜੀ ਕੈਸ਼ ਦੀ ਦੁਰ- ਅਹ, ਘਟਨਾ ਹੋਈ ਹੈ, ਪੰਪ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਗਈ, ਕੀ ਮਾਮਲਾ ਕੀ ਐਕਚੁਅਲੀ ਹੈ?
ਮਾਮਲਾ ਤਕਰੀਬਨ ਸ਼ਾਮੀ ਪੌਣੇ ਸੱਤ ਦੇ ਸੱਤ ਦੇ ਵਿਚਕਾਰ ਦਾ ਹੈ ਜੀ, ਜਦੋਂ ਤਿੰਨ ਮੁੰਡੇ ਮੋਟਰਸਾਈਕਲ ਤੇ ਮੂੰਹ ਬੰਨ੍ਹ ਕੇ ਆਏ ਆ ਜੀ।
ਹੂੰ।
ਆਉਂਦੇ ਹੀ ਉਹਨਾਂ ਨੇ ਫਾਇਰਿੰਗ ਸ਼ੁਰੂ ਕੀਤੀ, ਜਿਸ ਦੌਰਾਨ ਉਹਨਾਂ ਨੂੰ ਘੱਟੋ ਘੱਟ ਤਿੰਨ ਚਾਰ ਫਾਇਰ ਕੱਢੇ ਅਤੇ ਬੰਦਿਆਂ ਨੂੰ ਡਰਾ ਕੇ ਪਹਿਲਾਂ ਇੱਕ ਬੰਦੇ ਕੋਲ, ਦਾਨਿਸ਼ ਜਿਹਦਾ ਮੁੰਡੇ ਦਾ ਨਾਂ ਸੀ, ਉਹਦੇ ਕੋਲ ਪੈਸੇ ਖੋਹੇ ਉਹਨਾਂ ਨੇ।
ਠੀਕ ਹੈ। ਹੂੰ ਹੂੰ।
ਉਸ ਤੋਂ ਬਾਅਦ ਦੂਸਰੇ ਆਈਲੈਂਡ 'ਤੇ ਜਾ ਕੇ ਜਿਹੜਾ ਮੁੰਡਾ ਡੀਜ਼ਲ ਪਾਉਂਦਾ, ਉਹਦੇ ਕੋਲ ਜਾ ਕੇ ਫਾਇਰ ਕੱਢਿਆ ਇੱਕ ਉਹਨਾਂ ਨੇ, ਜਿਹਦੇ ਕਿ ਹੋਲ ਛੱਤ ਦੇ ਵਿੱਚ ਕਨੋਪੀ ਵਿੱਚ ਲੱਗੇ ਮੌਜੂਦ ਹਨ, ਅਤੇ ਉਹਦੇ ਕੋਲ ਜਾ ਕੇ ਪੈਸਾ ਤੇ ਉਹਦਾ ਬੈਗ ਖੋਹ ਕੇ ਭੱਜ ਗਏ।
ਤੇ ਆਦਮਪੁਰ ਪੁਲਿਸ ਨੂੰ ਤੁਸੀਂ ਇਸ ਬਾਰੇ ਇਤਲਾਹ ਦਿੱਤੀ ਨਾ?
ਅਸੀਂ ਉਸੇ ਟਾਈਮ ਇਮੀਡੀਏਟਲੀ ਪਹਿਲਾਂ ਅਲਾਵਲਪੁਰ ਚੌਂਕ ਅਲਾਵਲਪੁਰ ਚੌਂਕੀ ਨੂੰ ਇਤਲਾਹ ਦਿੱਤੀ ਅਤੇ ਉਹ ਵੀ ਤਕਰੀਬਨ ਮੌਕੇ 'ਤੇ ਜਲਦੀ ਪਹੁੰਚ ਗਏ ਵੀਹਾਂ ਕੁ ਮਿੰਟਾਂ ਵਿੱਚ, ਪਰ ਤਦ ਤੱਕ ਉਹ ਕਿਸੇ ਨਾ ਕਿਸੇ ਪਾਸੇ ਨਿਕਲ ਚੁੱਕੇ ਸੀਗੇ।
ਹੂੰ ਹੂੰ। ਲੱਗਦਾ ਕਿ ਸਰ, ਜਿਸ ਤਰੀਕੇ ਦੇ ਨਾਲ ਲਗਾਤਾਰ ਪੈਟਰੋਲ ਪੰਪਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਇਹਨਾਂ ਲੁਟੇਰਿਆਂ ਵੱਲੋਂ, ਪ੍ਰਸ਼ਾਸਨ ਨੂੰ ਕੁਝ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਹਾਂ, ਬੇਨਤੀ ਵੀ ਕਰਦੇ ਹਾਂ ਕਿ ਸਰਾਊਂਡਿੰਗ ਏਰੀਏ ਪੈਟਰੋਲ ਪੰਪਾਂ 'ਤੇ ਜਿਹੜੇ ਚੌਵੀ ਘੰਟੇ ਖੁੱਲ੍ਹਦੇ ਆ, ਉਹਨਾਂ 'ਤੇ ਗਸ਼ਤ ਥੋੜ੍ਹੀ ਵਧਾਈ ਜਾਵੇ। ਜਿਹੜੇ ਅਵਾਰਾਗਰਦੀ ਕਰਦੇ ਮੁੰਡੇ ਬਿਨਾਂ ਨੰਬਰ ਪਲੇਟਾਂ ਤੋਂ, ਬਿਨਾਂ ਮੋਟਰਸਾਈਕਲਾਂ ਤੋਂ ਘੁੰਮੀ ਫਿਰਦੇ ਆ, ਉਹਨਾਂ 'ਤੇ ਨੱਥ ਪਾਈ ਜਾਵੇ, ਕਿਉਂਕਿ ਇਹ ਇਸ ਗੱ- ਮੋਟਰਸਾਈਕਲ ਦਾ ਨੰਬਰ ਨਹੀਂ ਸੀ। ਅਗਰ ਨੰਬਰ ਹੁੰਦਾ, ਕੈਮਰੇ 'ਚ ਆ ਜਾਂਦਾ ਅਤੇ ਕਿਤੇ ਨਾ ਕਿਤੇ ਜਾ ਕੇ ਨਾ ਫੜੇ ਜਾ ਸਕਦੇ ਸੀ।
ਕਿੰਨੇ ਕੁ ਨਕਾਬਪੋਸ਼ ਸੀ ਸਰ ਇਹ?
ਤਿੰਨ ਬੰਦੇ ਸੀ ਜੀ, ਤਿੰਨ ਜਣੇ ਮੋਟਰਸਾਈਕਲ 'ਤੇ ਆਏ।
ਮਤਲਬ ਕਿੰਨੇ ਕੁ ਫਾਇਰਿੰਗ ਜਿਹੜੀ ਉਹਨਾਂ ਨੇ ਕੀਤੀ ਹੈ?
ਇਹਨਾਂ ਤਿੰਨ ਤੋਂ ਚਾਰ ਚਾਰ ਕੁ ਫਾਇਰ ਕੱਢੇ ਜੀ।
ਠੀਕ। ਕਿਸੇ ਦਾ ਜਾਨੀ ਨੁਕਸਾਨ ਤਾਂ ਨਹੀਂ, ਕੋਈ ਜ਼ਖਮੀ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ, ਕਿਉਂਕਿ ਇਹਨਾਂ ਨੇ ਹਵਾਈ ਫਾਇਰ ਕੀਤੇ ਮੁੱਛ ਜਿਸ ਨਾਲ ਬੰਦਿਆਂ ਨੂੰ ਡਰਾ ਕੇ ਅਤੇ ਇਹਨਾਂ ਨੇ ਪੈਸੇ ਲੁੱਟ ਲਏ।
ਠੀਕ। ਪੁਲਿਸ ਨੂੰ ਇਤਲਾਹ ਤੁਸੀਂ ਕਰ ਦਿੱਤੀ ਹੈ ਨਾ, ਪੁਲਿਸ ਕੀ ਕਹਿੰਦੀ ਹੁਣ?
ਪੁਲਿਸ ਨੇ ਵੈਸੇ ਰਾਤੀ ਵੀ ਕਾਫੀ ਕੋਸ਼ਿਸ਼ ਕੀਤੀ, ਗਿਆਰਾਂ ਸਾਢੇ ਗਿਆਰਾਂ ਵਜੇ ਤੱਕ ਨਾਕਾਬੰਦੀਆਂ ਸਾਰੇ ਪਾਸੇ ਕਰਕੇ ਕੈਮਰੇ ਵਿੱਚ ਜਿੱਥੇ ਕੋਸ਼ਿਸ਼ ਕੀਤੀ ਸਰਾਊਂਡਿੰਗ ਏਰੀਆ 'ਚ ਟਰੈਸ ਟਰੇਸ ਕਰਨ ਦੀ, ਪਰ ਪਤਾ ਨਹੀਂ ਲੱਗ ਸਕਿਆ।
ਹੂੰ ਹੂੰ।
ਔਰ ਅੱਜ ਤੋਂ ਅੱਜ ਵੀ ਸਵੇਰ ਦੀ ਪੁਲਿਸ ਬੜੀ ਸਰਗਰਮੀ ਨਾਲ ਭਾਲ ਕਰ ਰਹੀ ਹੈ, ਪਰ ਅਜੇ ਤੱਕ ਕੋਈ ਹੱਥ ਨਹੀਂ ਲੱਗਾ ਇਹਨਾਂ ਦੇ ਕੁਛ ਵੀ।
ਠੀਕ।